ਉਗਰਾਹਾਂ ਜਥੇਬੰਦੀ ਦੇ ਕਿਸਾਨ ਆਗੂ ਪਹੁੰਚਣੇ ਸ਼ੁਰੂ ਹੋ ਗਏ ਨੇ ਔਰ ਡੀਐਸਪੀ ਜਸਵਿੰਦਰ ਸਿੰਘ ਵੱਲੋਂ ਪੁਲਿਸ ਨੂੰ ਵੀ ਜਿਹੜੀ ਸਖਤ ਹਦਾਇਤਾਂ ਜਾਰੀ ਕਰ ਦਿੱਤੀ ਗਈਆਂ ਨੇ ਕਿ ਡਿਊਟੀਆਂ ਤੇ ਤਾਇਨਾਤ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਪਿਛਲੇ ਪਾਸੇ ਵੱਡੀ ਗਿਣਤੀ ਵਿੱਚ ਫੋਰਸ ਨੂੰ ਇੱਥੇ ਜਾਣਕਾਰੀ ਦਿੱਤੀ ਗਈ ਹੈ, ਕਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਇੱਥੇ ਡਿਊਟੀਆਂ ਨਿਭਾਉਣੀਆਂ ਨੇ ਔਰ ਉੱਥੇ ਹੀ ਕਿਸਾਨਾਂ ਨਾਲ ਵੀ ਜਿਹੜਾ ਕਿਸ ਤਰ੍ਹਾਂ ਉਹਨਾਂ ਨੇ ਰਾਬਤਾ ਕਾਇਮ ਕਰਨਾ ਹੈ। ਡੀਐਸਪੀ ਜਸਵਿੰਦਰ ਸਿੰਘ ਵੀ ਇੱਥੇ ਮੌਜੂਦ ਨੇ, ਪੁਲਿਸ ਫੋਰਸ ਜਿਹੜੀ ਆਪਣੀ ਜਾਣਕਾਰੀ ਦੇ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਕਹਿਣਾ ਹੈ। ਸਰ, ਕਿਸ ਤਰ੍ਹਾਂ ਦੀ ਰਿਹਾ, ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ ਨੇ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਵੀ ਪੂਰਾ ਸਾਥ ਹੈ ਸਾਨੂੰ ਜੀ। ਇਹਨਾਂ ਲਈ ਜਿਹੜੀ ਵੀ ਬੇਸਿਕ ਨੀਡ ਜਿਹੜੀਆਂ ਹੈਗੀਆਂ, ਜਿਵੇਂ ਮੋਬਾਈਲ ਟਾਇਲਟ ਹੋ ਗਿਆ, ਪਾਣੀ ਵਗੈਰਾ ਦਾ ਉਹ ਸਾਰਾ ਬੰਦੋਬਸਤ ਹੈਗਾ ਜੀ। ਲਾਈਟਿੰਗ ਦਾ ਵੀ ਕਰਾ ਰਹੇ ਆ ਔਰ ਸਾਡੇ ਵੀ ਲਾਅ ਐਂਡ ਆਰਡਰ ਇੱਥੇ ਡਿਊਟੀ ਦਾ ਬੰਦੋਬਸਤ ਵੀ ਹੈਗਾ। ਤੇ ਜਿਹੜੇ ਅੱਜ ਇਕੱਠੇ ਹੋ ਰਹੇ ਨੇ ਉਗਰਾਹਾਂ ਗਰੁੱਪ ਦੇ, ਇਸ ਗਰਾਊਂਡ ਦੇ ਵਿੱਚ ਆ ਰਹੇ ਨੇ, ਤੁਹਾਡੇ ਸਾਹਮਣੇ ਹੀ ਆ ਰਹੇ ਆ ਤੇ ਇੱਥੇ ਹੀ ਇਹਨਾਂ ਦੀ ਰੈਲੀ ਹੋਣੀ ਹੈ ਤੇ ਸਾਹਮਣੇ ਇਹਨਾਂ ਦਾ ਪਾਰਕਿੰਗ ਏਰੀਆ ਦਾ ਬਣਾਇਆ ਜੀ।
ਕਿੰਨੀ ਕੁ ਪੁਲਿਸ ਸਰ ਤਾਇਨਾਤ ਕੀਤੀ ਗਈ ਹੈ?
ਦੇਖੋ, ਫਿਲਹਾਲ ਇਹਦੇ ਆਪਣਾ ਪੂਰਾ ਇਹਦੇ ਅਰਾਊਂਡ ਆਪਣਾ ਕੋਈ 600 ਕੁ ਬੰਦਾ ਤੈਨਾਤ ਹੈ ਜੀ ਇਸ ਟਾਈਮ। 400 ਲੋਕਲ ਪੁਲਿਸ ਦਾ ਤੇ ਬਾਕੀ ਪੈਰਾਮਿਲਟਰੀ ਫੋਰਸ ਦਾ ਜਿਹੜਾ ਹੈਗਾ ਨਾਲ ਜੀ।
ਜਿਸ ਤਰ੍ਹਾਂ ਦੇਖਿਆ ਗਿਆ, ਇਹਨਾਂ ਨੇ ਕਿਹਾ ਹੈ ਕਿ ਚਾਰ ਚੁਫੇਰੇ ਗਰਾਊਂਡ ਦੇ ਜਿਹੜੇ ਟਰੈਕਟਰ ਟਰਾਲੀਆਂ ਲਾਈਆਂ ਜਾਣਗੀਆਂ, ਇਹਦੇ ਨਾਲ ਕੋਈ ਆਵਾਜਾਈ ਪ੍ਰਭਾਵਿਤ ਹੋਵੇ?
ਨਹੀਂ ਜੀ ਨਹੀਂ, ਬਾਹਰ ਸੜਕ ਤੇ ਕੋਈ ਨਹੀਂ ਲੱਗੇਗੀ ਜੀ। ਲੱਗੇਗਾ ਜਿਹੜੀ ਵੀ ਚੀਜ਼ ਆ, ਪਾਰਕਿੰਗ ਗਰਾਊਂਡ 'ਚ ਲੱਗੇਗੀ ਜੀ। ਸੜਕ ਕਲੀਅਰ ਰਹੇਗੀ ਜੀ। ਗਰਾਊਂਡ 'ਚ ਬਹੁਤ ਜਗ੍ਹਾ ਹੈਗੀ ਆ ਪਾਰਕਿੰਗ ਲਈ। ਇਹਨਾਂ ਨੂੰ ਉਹੀ ਆਪਾਂ ਬੇਨਤੀ ਕੀਤੀ ਹੋਈ ਹੈ ਵੀ ਤੁਸੀਂ ਇੱਕ ਜਗ੍ਹਾ ਪਾਰਕਿੰਗ ਰੱਖੋ, ਇਸ ਸਾਈਡ ਜਿਹੜਾ ਤੁਹਾਡਾ ਪੰਡਾਲ ਆ ਆਪਣਾ, ਉਹਦੇ 'ਚ ਜਿਹੜਾ ਵੀ ਤੁਹਾਡੇ ਬੈਠਣੇ ਆ, ਜੋ ਤੁਸੀਂ ਭਾਸ਼ਣ ਵਗੈਰਾ ਕਰਨਾ, ਉਹ ਇੱਕ ਸਾਈਡ ਆ, ਪਾਰਕਿੰਗ ਇੱਕ ਸਾਈਡ ਆ ਜੀ।
chandigarh ਦੇ ਲੋਕਾਂ ਨੂੰ ਕੁਝ ਸੁਨੇਹਾ ਦੇਣਾ ਚਾਹੋ?
ਨਹੀਂ, chandigarh ਦਾ ਉਹਦੀ ਟ੍ਰੈਫਿਕ ਐਡਵਾਈਜ਼ਰੀ ਜਾਰੀ ਹੈ ਜੀ। ਕੁਝ ਜਿਹੜੀਆਂ ਨਾਲ ਦੀਆਂ ਸੜਕਾਂ ਲੱਗ ਰਹੀਆਂ, ਜਿਵੇਂ 33 34 ਹੈ, 34 35 ਹੈ ਜਾਂ ਇੰਟਰਨਲ ਹੈ, ਵੀ ਇਹ ਥੋੜ੍ਹਾ ਜਿਹਾ ਅਵੋਇਡ ਕਰਨਗੇ ਜਿਹੜਾ, ਕਿਉਂਕਿ ਇਹਦੇ 'ਚ 5 ਦਿਨ ਦੀ ਕਾਲ ਹੈ। ਬਾਕੀ ਦੂਜੇ ਆਲਟਰਨੇਟਿਵ ਰਸਤੇ ਤੋਂ ਜਾ ਸਕਦੇ ਆ ਤੇ ਇਹ ਆਪਣਾ ਕੋਆਪਰੇਟ ਕਰਨ, ਜਿਹੜੇ ਟ੍ਰੈਫਿਕ ਡਿਊਟੀ ਉੱਥੇ ਲੱਗੀ ਹੈ ਉਹਨਾਂ ਨੂੰ ਕੋਆਪਰੇਟ ਕਰਨ।
ਕਿਸਾਨਾਂ ਨੂੰ ਵੀ ਕੋਈ ਆਦੇਸ਼ ਜਾਰੀ ਹੈ ਕਿ ਇੱਕੋ ਰਸਤੇ ਤੋਂ, ਕਿਹੜੇ ਰਸਤੇ ਤੋਂ ਆਉਣਾ ਤੁਸੀਂ, Punjab ਵੱਲੋਂ ਐਂਟਰੀ ਕਰਨੀ ਤਾਂ ਜ਼ੀਰਕਪੁਰ ਵੱਲੋਂ ਜਾਂ?
ਹਾਂਜੀ, ਉਹ ਉਹਨਾਂ ਨੂੰ ਦੱਸਿਆ ਹੋਇਆ ਜੀ, ਜਿਹੜਾ ਇਹਨਾਂ ਨੇ ਜੇਲ੍ਹ ਰੋਡ ਵੱਲੋਂ ਆਉਣਾ ਜੀ ਇਹਨਾਂ ਨੇ, ਉਹ ਦੱਸਿਆ ਗਿਆ ਇਹਨਾਂ ਨੂੰ, ਦੋਨੋਂ ਜਥੇਬੰਦੀਆਂ ਨੂੰ, ਜਿਹੜੇ ਉਹਨਾਂ ਨਾਲ ਮੀਟਿੰਗ ਹੋਈ ਸੀ ਉਹਨੂੰ ਦੱਸਿਆ ਗਿਆ ਉਹਨਾਂ ਨੂੰ ਜੀ।
ਹੋਰ ਕੋਈ ਹਦਾਇਤਾਂ ਕੋਈ ਜਾਰੀ ਕੀਤੀ, ਕੋਈ ਹਾਈ ਕਮਾਂਡ ਵੱਲੋਂ ਕੋਈ ਜਾਰੀ ਹੋਇਆ?
ਨਹੀਂ, ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਦੇ ਸਕਦਾ ਜੀ। ਜਿੰਨੀ ਕੁ ਮੈਨੂੰ ਉੱਥੇ ਜਾਣਕਾਰੀ, ਜੋ ਤੁਸੀਂ ਪੁੱਛ ਰਹੇ ਹੋ, ਮੈਂ ਤੁਹਾਨੂੰ ਦੱਸ ਰਿਹਾ ਜੀ।
ਸਰ, ਜਿਸ ਤਰ੍ਹਾਂ ਕਿ ਕੱਲ੍ਹ ਨੂੰ ਇੱਥੋਂ ਕਾਫਲਾ ਉੱਥੇ ਜਾਏਗਾ ਵਿਧਾਨ ਸਭਾ ਲਈ, ਕੋਈ ਨਾਲ ਫੋਰਸ ਵੀ ਜਾਏਗੀ ਜਾਂ ਕੋਈ ਅਧਿਕਾਰੀ?
ਦੇਖੋ, ਇਹਦੇ ਬਾਰੇ ਤਾਂ ਸੀਨੀਅਰ ਅਫਸਰ ਜਿਹੜਾ ਵੀ ਸਿਚੁਏਸ਼ਨ ਦੇ ਹਿਸਾਬ ਨਾਲ ਕਮੈਂਟ ਹੋਏਗਾ ਜੀ। ਮੈਂ ਫਿਲਹਾਲ ਕੋਈ ਇਹਦੇ ਉੱਪਰ ਕਮੈਂਟ ਨਹੀਂ ਦੇ ਸਕਦਾ।
ਠੀਕ ਹੈ ਸਰ। ਇਹ ਸਨ ਡੀਐਸਪੀ ਜਸਵਿੰਦਰ ਸਿੰਘ, ਜਿਨ੍ਹਾਂ ਨੇ ਸਾਫ਼ ਤੌਰ ਤੇ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ ਔਰ ਕਿਹਾ ਜਾ ਰਿਹਾ ਕਿ 600 ਦੇ ਕਰੀਬ ਜਿਹੜੇ ਪੁਲਿਸ ਫੋਰਸ ਮੁਲਾਜ਼ਮ ਜਿਹੜੇ ਇੱਥੇ ਤਾਇਨਾਤ ਕੀਤੇ ਗਏ, ਆਰਐਫ ਦੀ ਟੁਕੜੀ ਵੀ ਇੱਥੇ ਤਾਇਨਾਤ ਕੀਤੀ ਗਈ ਹੈ ਔਰ ਚਾਰ ਚੁਫੇਰੇ ਜਿਹੜਾ ਕਿ 24 ਘੰਟੇ ਜਿਹੜੀ ਡਿਊਟੀ ਰਹੇਗੀ, ਸਵੇਰੇ ਵੀ ਸ਼ਾਮ ਵੀ ਮੁਲਾਜ਼ਮ ਜਿਹੜੇ ਡਿਊਟੀ ਤੋਂ ਆਪਣਾ ਬਦਲਦੇ ਰਹਿਣਗੇ, ਪਰ ਉਹਨਾਂ ਨੂੰ ਵੀ ਹਦਾਇਤਾਂ ਜਾਰੀ ਕੀਤੇ ਨੇ ਕਿਸਾਨਾਂ ਦੇ ਨਾਲ ਵੀ ਕੋਆਪਰੇਟ ਕਰਨਾ ਹੈ ਔਰ ਕਿਤੇ ਨਾ ਕਿਤੇ ਲੇਡੀਜ਼ ਪੁਲਿਸ ਵੀ ਜਿਹੜੀ ਇੱਥੇ ਤਾਇਨਾਤ ਕੀਤੀ ਗਈ ਹੈ, ਕਿਸੇ ਨੂੰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਉਗਰਾਹਾਂ ਜਥੇਬੰਦੀ ਦੇ ਕਿਸਾਨ ਆਗੂ ਪਹੁੰਚਣੇ ਸ਼ੁਰੂ ਹੋ ਗਏ ਨੇ ਔਰ ਡੀਐਸਪੀ ਜਸਵਿੰਦਰ ਸਿੰਘ ਵੱਲੋਂ ਪੁਲਿਸ ਨੂੰ ਵੀ ਜਿਹੜੀ ਸਖਤ ਹਦਾਇਤਾਂ ਜਾਰੀ ਕਰ ਦਿੱਤੀ ਗਈਆਂ ਨੇ ਕਿ ਡਿਊਟੀਆਂ ਤੇ ਤਾਇਨਾਤ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਕਿ ਪਿਛਲੇ ਪਾਸੇ ਵੱਡੀ ਗਿਣਤੀ ਵਿੱਚ ਫੋਰਸ ਨੂੰ ਇੱਥੇ ਜਾਣਕਾਰੀ ਦਿੱਤੀ ਗਈ ਹੈ, ਕਿਸ ਤਰ੍ਹਾਂ ਉਹਨਾਂ ਨੇ ਆਪਣੀਆਂ ਇੱਥੇ ਡਿਊਟੀਆਂ ਨਿਭਾਉਣੀਆਂ ਨੇ ਔਰ ਉੱਥੇ ਹੀ ਕਿਸਾਨਾਂ ਨਾਲ ਵੀ ਜਿਹੜਾ ਕਿਸ ਤਰ੍ਹਾਂ ਉਹਨਾਂ ਨੇ ਰਾਬਤਾ ਕਾਇਮ ਕਰਨਾ ਹੈ। ਡੀਐਸਪੀ ਜਸਵਿੰਦਰ ਸਿੰਘ ਵੀ ਇੱਥੇ ਮੌਜੂਦ ਨੇ, ਪੁਲਿਸ ਫੋਰਸ ਜਿਹੜੇ ਆਪਣੀ ਜਾਣਕਾਰੀ ਦੇ ਰਹੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕੀ ਕਹਿਣਾ ਹੈ। ਸਰ, ਕਿਸ ਤਰ੍ਹਾਂ ਦੀ ਰਿਹਾ, ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ ਨੇ?
ਦੇਖੋ ਜੀ, ਪ੍ਰਸ਼ਾਸਨ ਵੱਲੋਂ ਵੀ ਪੂਰਾ ਸਾਥ ਹੈ ਸਾਨੂੰ ਜੀ। ਇਹਨਾਂ ਲਈ ਜਿਹੜੀ ਵੀ ਬੇਸਿਕ ਨੀਡ ਜਿਹੜੀਆਂ ਹੈਗੀਆਂ, ਜਿਵੇਂ ਮੋਬਾਈਲ ਟਾਇਲਟ ਹੋ ਗਿਆ, ਪਾਣੀ ਵਗੈਰਾ ਦਾ, ਉਹ ਸਾਰਾ ਬੰਦੋਬਸਤ ਹੈਗਾ ਜੀ। ਲਾਈਟਿੰਗ ਦਾ ਵੀ ਕਰਾ ਰਹੇ ਆ ਔਰ ਸਾਡੇ ਵੀ ਲਾਅ ਐਂਡ ਆਰਡਰ ਇੱਥੇ ਡਿਊਟੀ ਦਾ ਬੰਦੋਬਸਤ ਵੀ ਹੈਗਾ। ਤੇ ਜਿਹੜੇ ਅੱਜ ਇਕੱਠੇ ਹੋ ਰਹੇ ਨੇ ਉਗਰਾਹਾਂ ਗਰੁੱਪ ਦੇ, ਇਸ ਗਰਾਊਂਡ ਦੇ ਵਿੱਚ ਆ ਰਹੇ ਨੇ, ਤੁਹਾਡੇ ਸਾਹਮਣੇ ਹੀ ਆ ਰਹੇ ਆ, ਤੇ ਇੱਥੇ ਹੀ ਇਹਨਾਂ ਦੀ ਰੈਲੀ ਹੋਣੀ ਹੈ ਤੇ ਸਾਹਮਣੇ ਇਹਨਾਂ ਦਾ ਪਾਰਕਿੰਗ ਏਰੀਆ ਦਾ ਬਣਾਇਆ ਜੀ।
ਕਿੰਨੀ ਕੁ ਪੁਲਿਸ ਸਰ ਤਾਇਨਾਤ ਕੀਤੀ ਗਈ ਹੈ?
ਦੇਖੋ, ਫਿਲਹਾਲ ਇਹਦੇ ਆਪਣਾ ਪੂਰਾ ਇਹਦੇ ਅਰਾਊਂਡ ਆਪਣਾ ਕੋਈ 600 ਕੁ ਬੰਦਾ ਤੈਨਾਤ ਹੈ ਜੀ ਇਸ ਟਾਈਮ। 400 ਲੋਕਲ ਪੁਲਿਸ ਦਾ ਤੇ ਬਾਕੀ ਪੈਰਾਮਿਲਟਰੀ ਫੋਰਸ ਦਾ ਜਿਹੜਾ ਹੈਗਾ ਨਾਲ ਜੀ।
ਜਿਸ ਤਰ੍ਹਾਂ ਦੇਖਿਆ ਗਿਆ, ਇਹਨਾਂ ਨੇ ਕਿਹਾ ਹੈ ਕਿ ਚਾਰ ਚੁਫੇਰੇ ਗਰਾਊਂਡ ਦੇ ਜਿਹੜੇ ਟਰੈਕਟਰ ਟਰਾਲੀਆਂ ਲਾਈਆਂ ਜਾਣਗੀਆਂ, ਇਹਦੇ ਨਾਲ ਕੋਈ ਆਵਾਜਾਈ ਪ੍ਰਭਾਵਿਤ ਹੋਵੇ?
ਨਹੀਂ ਜੀ ਨਹੀਂ, ਬਾਹਰ ਸੜਕ ਤੇ ਕੋਈ ਨਹੀਂ ਲੱਗੇਗੀ ਜੀ। ਲੱਗੇਗਾ ਜਿਹੜੀ ਵੀ ਚੀਜ਼ ਆ, ਪਾਰਕਿੰਗ ਗਰਾਊਂਡ 'ਚ ਲੱਗੇਗੀ ਜੀ। ਸੜਕ ਕਲੀਅਰ ਰਹੇਗੀ ਜੀ। ਗਰਾਊਂਡ 'ਚ ਬਹੁਤ ਜਗ੍ਹਾ ਹੈਗੀ ਆ ਪਾਰਕਿੰਗ ਲਈ। ਇਹਨਾਂ ਨੂੰ ਉਹੀ ਆਪਾਂ ਬੇਨਤੀ ਕੀਤੀ ਹੋਈ ਹੈ ਵੀ ਤੁਸੀਂ ਇੱਕ ਜਗ੍ਹਾ ਪਾਰਕਿੰਗ ਰੱਖੋ, ਇਸ ਸਾਈਡ ਜਿਹੜਾ ਤੁਹਾਡਾ ਪੰਡਾਲ ਆ ਆਪਣਾ, ਉਹਦੇ 'ਚ ਜਿਹੜਾ ਵੀ ਤੁਹਾਡੇ ਬੈਠਣੇ ਆ, ਜੋ ਤੁਸੀਂ ਭਾਸ਼ਣ ਵਗੈਰਾ ਕਰਨਾ, ਉਹ ਇੱਕ ਸਾਈਡ ਆ, ਪਾਰਕਿੰਗ ਇੱਕ ਸਾਈਡ ਆ ਜੀ।
chandigarh ਦੇ ਲੋਕਾਂ ਨੂੰ ਕੁਝ ਸੁਨੇਹਾ ਦੇਣਾ ਚਾਹੋ?
ਨਹੀਂ, chandigarh ਦਾ ਉਹਦੀ ਟ੍ਰੈਫਿਕ ਐਡਵਾਈਜ਼ਰੀ ਜਾਰੀ ਹੈ ਜੀ। ਕੁਝ ਜਿਹੜੀਆਂ ਨਾਲ ਦੀਆਂ ਸੜਕਾਂ ਲੱਗ ਰਹੀਆਂ, ਜਿਵੇਂ 33 34 ਹੈ, 34 35 ਹੈ ਜਾਂ ਇੰਟਰਨਲ ਹੈ, ਵੀ ਇਹ ਥੋੜ੍ਹਾ ਜਿਹਾ ਅਵੋਇਡ ਕਰਨਗੇ ਜਿਹੜਾ, ਕਿਉਂਕਿ ਇਹਦੇ 'ਚ 5 ਦਿਨ ਦੀ ਕਾਲ ਹੈ। ਬਾਕੀ ਦੂਜੇ ਆਲਟਰਨੇਟਿਵ ਰਸਤੇ ਤੋਂ ਜਾ ਸਕਦੇ ਆ ਤੇ ਇਹ ਆਪਣਾ ਕੋਆਪਰੇਟ ਕਰਨ, ਜਿਹੜੇ ਟ੍ਰੈਫਿਕ ਡਿਊਟੀ ਉੱਥੇ ਲੱਗੀ ਹੈ ਉਹਨਾਂ ਨੂੰ ਕੋਆਪਰੇਟ ਕਰਨ।
ਕਿਸਾਨਾਂ ਨੂੰ ਵੀ ਕੋਈ ਆਦੇਸ਼ ਜਾਰੀ ਹੈ ਕਿ ਇੱਕੋ ਰਸਤੇ ਤੋਂ, ਕਿਹੜੇ ਰਸਤੇ ਤੋਂ ਆਉਣਾ ਤੁਸੀਂ, Punjab ਵੱਲੋਂ ਐਂਟਰੀ ਕਰਨੀ ਹੈ ਤਾਂ ਜ਼ੀਰਕਪੁਰ ਵੱਲੋਂ ਜਾਂ
ਹਾਂਜੀ, ਉਹ ਉਹਨਾਂ ਨੂੰ ਦੱਸਿਆ ਹੋਇਆ ਜੀ, ਜਿਹੜਾ ਇਹਨਾਂ ਨੇ ਜੇਲ੍ਹ ਰੋਡ ਵੱਲੋਂ ਆਉਣਾ ਜੀ ਇਹਨਾਂ ਨੇ, ਉਹ ਦੱਸਿਆ ਗਿਆ ਇਹਨਾਂ ਨੂੰ, ਦੋਨੋਂ ਜਥੇਬੰਦੀਆਂ ਨੂੰ, ਜਿਹੜੇ ਉਹਨਾਂ ਨਾਲ ਮੀਟਿੰਗ ਹੋਈ ਸੀ ਉਹਨੂੰ ਦੱਸਿਆ ਗਿਆ ਉਹਨਾਂ ਨੂੰ।
ਹੋਰ ਕੋਈ ਹਦਾਇਤਾਂ ਕੋਈ ਜਾਰੀ ਕੀਤੀ, ਕੋਈ ਹਾਈ ਕਮਾਂਡ ਵੱਲੋਂ ਕੋਈ ਜਾਰੀ ਹੋਇਆ?
ਨਹੀਂ, ਉਹਦੇ ਬਾਰੇ ਮੈਂ ਕੋਈ ਕਮੈਂਟ ਨਹੀਂ ਦੇ ਸਕਦਾ ਜੀ। ਜਿੰਨੀ ਕੁ ਮੈਨੂੰ ਉੱਥੇ ਜਾਣਕਾਰੀ, ਜੋ ਤੁਸੀਂ ਪੁੱਛ ਰਹੇ ਹੋ, ਮੈਂ ਤੁਹਾਨੂੰ ਦੱਸ ਰਿਹਾ ਜੀ।
ਸਰ, ਜਿਸ ਤਰ੍ਹਾਂ ਕਿ ਕੱਲ੍ਹ ਨੂੰ ਇੱਥੋਂ ਕਾਫਲਾ ਉੱਥੇ ਜਾਏਗਾ ਵਿਧਾਨ ਸਭਾ ਲਈ, ਕੋਈ ਨਾਲ ਫੋਰਸ ਵੀ ਜਾਏਗੀ ਜਾਂ ਕੋਈ ਅਧਿਕਾਰੀ?
ਦੇਖੋ, ਇਹਦੇ ਬਾਰੇ ਤਾਂ ਸੀਨੀਅਰ ਅਫਸਰ ਜਿਹੜਾ ਵੀ ਸਿਚੁਏਸ਼ਨ ਦੇ ਹਿਸਾਬ ਨਾਲ ਕਮੈਂਟ ਹੋਏਗਾ ਜੀ। ਮੈਂ ਫਿਲਹਾਲ ਕੋਈ ਇਹਦੇ ਉੱਪਰ ਕਮੈਂਟ ਨਹੀਂ ਦੇ ਸਕਦਾ।
ਠੀਕ ਹੈ ਸਰ, ਇਹ ਸਨ ਡੀਐਸਪੀ ਜਸਵਿੰਦਰ ਸਿੰਘ, ਜਿਨ੍ਹਾਂ ਨੇ ਸਾਫ਼ ਤੌਰ ਤੇ ਹਦਾਇਤਾਂ ਜਾਰੀ ਕਰ ਦਿੱਤੀਆਂ ਗਈਆਂ ਨੇ। ਉਹ ਕਿਹਾ ਜਾ ਰਿਹਾ ਕਿ 600 ਦੇ ਕਰੀਬ ਜਿਹੜੇ ਪੁਲਿਸ ਫੋਰਸ ਮੁਲਾਜ਼ਮ ਜਿਹੜੇ ਇੱਥੇ ਤਾਇਨਾਤ ਕੀਤੇ ਗਏ, ਆਰਐਫ ਦੀ ਟੁਕੜੀ ਵੀ ਇੱਥੇ ਤਾਇਨਾਤ ਕੀਤੀ ਗਈ ਹੈ ਔਰ ਚਾਰ ਚੁਫੇਰੇ ਜਿਹੜਾ ਕਿ 24 ਘੰਟੇ ਜਿਹੜੀ ਡਿਊਟੀ ਰਹੇਗੀ, ਸਵੇਰੇ ਵੀ ਸ਼ਾਮ ਵੀ ਮੁਲਾਜ਼ਮ ਜਿਹੜੇ ਡਿਊਟੀ ਤੋਂ ਆਪਣਾ ਬਦਲਦੇ ਰਹਿਣਗੇ, ਪਰ ਉਹਨਾਂ ਨੂੰ ਵੀ ਹਦਾਇਤਾਂ ਜਾਰੀ ਕੀਤੇ ਨੇ ਕਿਸਾਨਾਂ ਦੇ ਨਾਲ ਵੀ ਕੋਆਪਰੇਟ ਕਰਨਾ ਹੈ ਔਰ ਕਿਤੇ ਨਾ ਕਿਤੇ ਲੇਡੀਜ਼ ਪੁਲਿਸ ਵੀ ਜਿਹੜੀ ਇੱਥੇ ਤਾਇਨਾਤ ਕੀਤੀ ਗਈ ਹੈ, ਕਿਸੇ ਨੂੰ ਵੀ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾ ਪਰਸਨ ਨਿਤਿਨ ਦੇ ਨਾਲ chandigarh.